ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਬਗੈਰ ਦੱਸੇ ਹੀ ਜਿਹੜਾ ਅੱਜ ਪੁਲਿਸ ਫੋਰਸ ਔਰ ਜੰਗਲਾਤ ਮਹਿਕਮਾ ਪਹੁੰਚਾ ਹੈ। ਤਾਂ ਅਸੀਂ ਜੰਗਲਾਤ ਮਹਿਕਮੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੀ ਮੰਗ ਹੈ ਕਿ ਸਾਨੂੰ 10 ਦਿਨ ਦਾ ਸਮਾਂ ਦਿੱਤਾ ਜਾਵੇ ਔਰ ਅਸੀਂ ਜਿਹੜੇ ਸਾਡੇ ਕੋਲ ਕਾਗਜ਼ ਨੇ ਉਹ ਅਸੀਂ ਦਿਖਾਵਾਂਗੇ ਔਰ ਅਗਰ ਫਿਰ ਵੀ ਇਹਨਾਂ ਨੂੰ ਨਹੀਂ ਲੱਗਦਾ, ਫਿਰ ਆਪਣੀ ਨਿਸ਼ਾਨਦੇਹੀ ਕਰ ਸਕਦੇ ਆ। ਪਰ ਕਿਤੇ ਨਾ ਕਿਤੇ ਅੱਜ ਜਿਹੜੇ ਇਹ ਲੋਕ ਨੇ, ਇਹ ਜਿਵੇਂ ਇਹਨਾਂ ਦੱਸਣ ਦੇ ਮੁਤਾਬਕ 1971 ਦੀ ਜੰਗ ਦੇ ਵਿੱਚ ਪਾਕਿਸਤਾਨ ਵੱਲੋਂ ਇਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਦਿੱਤਾ ਗਿਆ ਸੀਗਾ, ਜਿਸ ਦੀ ਜਿਹੜੀ ਨਿਸ਼ਾਨੀ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਪਾਕ ਸਰਹੱਦ ਦੇ ਉੱਤੇ ਬਣਿਆ ਹੁਸੈਨੀ ਵਾਲਾ ਸ਼ਹੀਦੀ ਸਮਾਰਕ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਬਗੈਰ ਦੱਸੇ ਹੀ ਜਿਹੜਾ ਅੱਜ ਪੁਲਿਸ ਫੋਰਸ ਔਰ ਜੰਗਲਾਤ ਮਹਿਕਮਾ ਪਹੁੰਚਾ ਹੈ। ਤਾਂ ਅਸੀਂ ਜੰਗਲਾਤ ਮਹਿਕਮੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੀ ਮੰਗ ਹੈ ਕਿ ਸਾਨੂੰ 10 ਦਿਨ ਦਾ ਸਮਾਂ ਦਿੱਤਾ ਜਾਵੇ ਔਰ ਅਸੀਂ ਜਿਹੜੇ ਸਾਡੇ ਕੋਲ ਕਾਗਜ਼ ਨੇ ਉਹ ਅਸੀਂ ਦਿਖਾਵਾਂਗੇ ਔਰ ਅਗਰ ਫਿਰ ਵੀ ਇਹਨਾਂ ਨੂੰ ਨਹੀਂ ਲੱਗਦਾ, ਫਿਰ ਆਪਣੀ ਨਿਸ਼ਾਨਦੇਹੀ ਕਰ ਸਕਦੇ ਆ। ਪਰ ਕਿਤੇ ਨਾ ਕਿਤੇ ਅੱਜ ਜਿਹੜੇ ਇਹ ਲੋਕ ਨੇ, ਇਹ ਜਿਵੇਂ ਇਹਨਾਂ ਦੱਸਣ ਦੇ ਮੁਤਾਬਕ 1971 ਦੀ ਜੰਗ ਦੇ ਵਿੱਚ ਪਾਕਿਸਤਾਨ ਵੱਲੋਂ ਇਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਦਿੱਤਾ ਗਿਆ ਸੀਗਾ, ਜਿਸ ਦੀ ਜਿਹੜੀ ਨਿਸ਼ਾਨੀ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਪਾਕ ਸਰਹੱਦ ਦੇ ਉੱਤੇ ਬਣਿਆ ਹੁਸੈਨੀ ਵਾਲਾ ਸ਼ਹੀਦੀ ਸਮਾਰਕ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਬਗੈਰ ਦੱਸੇ ਹੀ ਜਿਹੜਾ ਅੱਜ ਪੁਲਿਸ ਫੋਰਸ ਔਰ ਜੰਗਲਾਤ ਮਹਿਕਮਾ ਪਹੁੰਚਾ ਹੈ। ਤਾਂ ਅਸੀਂ ਜੰਗਲਾਤ ਮਹਿਕਮੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੀ ਮੰਗ ਹੈ ਕਿ ਸਾਨੂੰ 10 ਦਿਨ ਦਾ ਸਮਾਂ ਦਿੱਤਾ ਜਾਵੇ ਔਰ ਅਸੀਂ ਜਿਹੜੇ ਸਾਡੇ ਕੋਲ ਕਾਗਜ਼ ਨੇ ਉਹ ਅਸੀਂ ਦਿਖਾਵਾਂਗੇ ਔਰ ਅਗਰ ਫਿਰ ਵੀ ਇਹਨਾਂ ਨੂੰ ਨਹੀਂ ਲੱਗਦਾ, ਫਿਰ ਆਪਣੀ ਨਿਸ਼ਾਨਦੇਹੀ ਕਰ ਸਕਦੇ ਆ। ਪਰ ਕਿਤੇ ਨਾ ਕਿਤੇ ਅੱਜ ਜਿਹੜੇ ਇਹ ਲੋਕ ਨੇ, ਇਹ ਜਿਵੇਂ ਇਹਨਾਂ ਦੱਸਣ ਦੇ ਮੁਤਾਬਕ 1971 ਦੀ ਜੰਗ ਦੇ ਵਿੱਚ ਪਾਕਿਸਤਾਨ ਵੱਲੋਂ ਇਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਦਿੱਤਾ ਗਿਆ ਸੀਗਾ, ਜਿਸ ਦੀ ਜਿਹੜੀ ਨਿਸ਼ਾਨੀ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਪਾਕ ਸਰਹੱਦ ਦੇ ਉੱਤੇ ਬਣਿਆ ਹੁਸੈਨੀ ਵਾਲਾ ਸ਼ਹੀਦੀ ਸਮਾਰਕ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਬਗੈਰ ਦੱਸੇ ਹੀ ਜਿਹੜਾ ਅੱਜ ਪੁਲਿਸ ਫੋਰਸ ਔਰ ਜੰਗਲਾਤ ਮਹਿਕਮਾ ਪਹੁੰਚਾ ਹੈ। ਤਾਂ ਅਸੀਂ ਜੰਗਲਾਤ ਮਹਿਕਮੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੀ ਮੰਗ ਹੈ ਕਿ ਸਾਨੂੰ 10 ਦਿਨ ਦਾ ਸਮਾਂ ਦਿੱਤਾ ਜਾਵੇ ਔਰ ਅਸੀਂ ਜਿਹੜੇ ਸਾਡੇ ਕੋਲ ਕਾਗਜ਼ ਨੇ ਉਹ ਅਸੀਂ ਦਿਖਾਵਾਂਗੇ ਔਰ ਅਗਰ ਫਿਰ ਵੀ ਇਹਨਾਂ ਨੂੰ ਨਹੀਂ ਲੱਗਦਾ, ਫਿਰ ਆਪਣੀ ਨਿਸ਼ਾਨਦੇਹੀ ਕਰ ਸਕਦੇ ਆ। ਪਰ ਕਿਤੇ ਨਾ ਕਿਤੇ ਅੱਜ ਜਿਹੜੇ ਇਹ ਲੋਕ ਨੇ, ਇਹ ਜਿਵੇਂ ਇਹਨਾਂ ਦੱਸਣ ਦੇ ਮੁਤਾਬਕ 1971 ਦੀ ਜੰਗ ਦੇ ਵਿੱਚ ਪਾਕਿਸਤਾਨ ਵੱਲੋਂ ਇਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਦਿੱਤਾ ਗਿਆ ਸੀਗਾ, ਜਿਸ ਦੀ ਜਿਹੜੀ ਨਿਸ਼ਾਨੀ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਪਾਕ ਸਰਹੱਦ ਦੇ ਉੱਤੇ ਬਣਿਆ ਹੁਸੈਨੀ ਵਾਲਾ ਸ਼ਹੀਦੀ ਸਮਾਰਕ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਬਗੈਰ ਦੱਸੇ ਹੀ ਜਿਹੜਾ ਅੱਜ ਪੁਲਿਸ ਫੋਰਸ ਔਰ ਜੰਗਲਾਤ ਮਹਿਕਮਾ ਪਹੁੰਚਾ ਹੈ। ਤਾਂ ਅਸੀਂ ਜੰਗਲਾਤ ਮਹਿਕਮੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੀ ਮੰਗ ਹੈ ਕਿ ਸਾਨੂੰ 10 ਦਿਨ ਦਾ ਸਮਾਂ ਦਿੱਤਾ ਜਾਵੇ ਔਰ ਅਸੀਂ ਜਿਹੜੇ ਸਾਡੇ ਕੋਲ ਕਾਗਜ਼ ਨੇ ਉਹ ਅਸੀਂ ਦਿਖਾਵਾਂਗੇ ਔਰ ਅਗਰ ਫਿਰ ਵੀ ਇਹਨਾਂ ਨੂੰ ਨਹੀਂ ਲੱਗਦਾ, ਫਿਰ ਆਪਣੀ ਨਿਸ਼ਾਨਦੇਹੀ ਕਰ ਸਕਦੇ ਆ। ਪਰ ਕਿਤੇ ਨਾ ਕਿਤੇ ਅੱਜ ਜਿਹੜੇ ਇਹ ਲੋਕ ਨੇ, ਇਹ ਜਿਵੇਂ ਇਹਨਾਂ ਦੱਸਣ ਦੇ ਮੁਤਾਬਕ 1971 ਦੀ ਜੰਗ ਦੇ ਵਿੱਚ ਪਾਕਿਸਤਾਨ ਵੱਲੋਂ ਇਹ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਦਿੱਤਾ ਗਿਆ ਸੀਗਾ, ਜਿਸ ਦੀ ਜਿਹੜੀ ਨਿਸ਼ਾਨੀ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਪਾਕ ਸਰਹੱਦ ਦੇ ਉੱਤੇ ਬਣਿਆ ਹੁਸੈਨੀ ਵਾਲਾ ਸ਼ਹੀਦੀ ਸਮਾਰਕ ਹੈ।